ਸਤਿ ਸ਼੍ਰੀ ਅਕਾਲ ਜੀ, ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਸ਼ਾਮ ਦਾ ਟਾਈਮ ਹੈ ਤੇ ਸ਼ਾਮ ਦੇ ਵੱਜ ਚੁੱਕੇ ਆ 7:30 ਤੇ 7:30 ਵਜੇ ਸ਼ਾਮ ਦੇ ਅੱਜ ਮੈਂ ਬਣਾਇਆ ਜੀ ਅੱਜ ਦਾਲ ਚਾਵਲ। ਗਰਮੀ ਬਹੁਤ ਜ਼ਿਆਦਾ ਹੈ। ਦਾਲ ਬਣਾਈ ਸੀਗੀ ਦੁਪਹਿਰੇ, ਦਾਲ ਦੁਪਹਿਰ ਨੂੰ ਬਣਾ ਲਈ ਸੀਗੀ ਤੇ ਹੁਣ ਮੈਂ ਚਲੋ ਨਾਲ ਬੱਚੇ ਕਹਿੰਦੇ ਖਾਣੇ ਆ ਚਾਵਲ, ਤੇ ਹੁਣ ਮੈਂ ਚਾਵਲ ਬਣਾਏ ਆ ਜੀ ਨਾਲ ਨੂੰ। ਤੇ ਅੱਜ ਗਰਮੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੀ ਗਰਮੀ ਆ, ਓਵਰ ਗਰਮੀ ਹੈ। ਜਿੱਦਾਂ ਮੌਸਮ ਨਾ ਜਿੱਦਾਂ ਐਂ ਲੱਗਦਾ ਜਿੱਦਾਂ ਹਨੇਰੀ ਯਾਰ ਤੂਫਾਨ ਆਊਗਾ, ਇੱਦਾਂ ਦਾ ਮੌਸਮ ਹੋਇਆ ਵਾ। ਮੈਂ ਤਾਂ ਹੀ ਬੱਚਿਆਂ ਨੂੰ ਕਹਿੰਦੀ, ਮੈਂ ਕਿਹਾ ਜਲਦੀ ਡਿਨਰ ਕਰ ਲਓ, ਪਤਾ ਨਹੀਂ ਹੁੰਦਾ ਲਾਈਟ ਚਲੇ ਜਾਂਦੀ ਹੈ, ਫਿਰ ਗਰਮੀ 'ਚ ਬੈਠ ਕੇ ਖਾਓਗੇ। ਤੇ ਅੱਜ ਸਾਡੇ ਪੇਂਟ ਵਾਲੇ ਵੀ ਛੁੱਟੀ ਕਰ ਗਏ ਜੀ, ਇੱਕ ਦੋ ਦਿਹਾੜੀਆਂ ਦਾ ਕੰਮ ਰਹਿੰਦਾ ਹੈ, ਪੇਂਟ ਵਾਲਿਆਂ ਨਾਲ ਜਾਇਆ ਵਾ, ਇਹ ਅੱਜ ਛੁੱਟੀ ਕਰ ਗਏ। ਚੱਲ ਬੰਦਾ ਆ ਕੇ ਨਾਲ ਦੀ ਨਾਲ ਕੰਮ ਨਿਬੇੜੀ ਜਾਵੇ, ਅਗਲਾ ਵੀ ਫ੍ਰੀ ਹੋ ਜਾਵੇ, ਪਰ ਕਿੱਥੇ, ਅੱਜ ਫੇਰ ਛੁੱਟੀ ਕਰ ਗਏ। ਤੇ ਆ ਚੁੱਕਿਆ ਜੀ ਸਵੇਰ ਦਾ, ਗਰਮ ਕਰਕੇ ਰੱਖਣਾ ਦੁੱਧ, ਉਬਾਲੀ ਦੇ ਕੇ ਰੱਖਣਾ ਪੈਂਦਾ, ਫਿਰ ਵੀ ਫਰਿੱਜ 'ਚ ਵੀ ਰੱਖਣਾ ਪੈਂਦਾ, ਉਸ ਤੋਂ ਬਾਅਦ ਵੀ ਖਰਾਬ ਹੋ ਜਾਂਦਾ ਹੈ। ਫਿਰ ਵੀ ਗਰਮੀ ਜ਼ਿਆਦਾ ਜੀ, ਭੁਲੇਖੇ ਨਾਲ ਬਾਹਰ ਰਹਿ ਜਾਵੇ ਨਾ, ਦੁੱਧ ਖਰਾਬ ਹੋ ਜਾਂਦਾ। ਉਬਾਲੀ ਦੇਤੀ ਜੀ ਮੈਂ, ਤੇ ਜਿੰਨੇ ਵੀ ਭਾਂਡੇ ਸੀਗੇ ਉਹ ਵੀ ਮੈਂ ਲਾਤੇ, ਬਸ ਆਹ ਦੋ ਕੁ ਰਹਿ ਗਏ, ਇਹਨਾਂ ਨੂੰ ਬਾਅਦ 'ਚ ਸਾਫ਼ ਕਰਦੀ ਹਾਂ। ਫਿਲਹਾਲ ਮੈਂ ਉਤਾਰੇ ਸੀਗੇ ਜੀ ਕੱਪੜੇ ਧੋਤੇ ਹੋਏ, ਤੇ ਸਵੇਰੇ ਸਵੇਰੇ ਧੋਤੇ ਸੀਗੇ ਜਲਦੀ। ਸਵੇਰੇ ਅੱਜ ਟੂਟੀ ਆਈ ਹੋਈ ਸੀ ਸਾਡੇ, ਤਾਂ ਮੈਂ ਜਲਦੀ ਧੋਤੇ ਤੇ ਹੁਣ ਸੁੱਕ ਵੀ ਗਏ 10-15 ਮਿੰਟ 'ਚ। ਹੁਣ ਮੈਂ ਇਹਨਾਂ ਦੀ ਜੀ ਤਹਿ ਬਣਾ ਕੇ ਰੱਖ ਦੇਵਾਂ ਸਾਰਿਆਂ ਦੀ ਸੈੱਟ ਕਰਕੇ, ਬਾਕੀ ਜਿਹੜੇ ਥੋੜ੍ਹੇ ਬਹੁਤੇ ਕਿਚਨ 'ਚ ਭਾਂਡੇ ਉਹਨਾਂ ਨੂੰ ਬਾਅਦ 'ਚ ਸਾਫ਼ ਕਰਦੀ ਹਾਂ। ਕੱਪੜੇ ਮੈਂ ਤਹਿ ਮਾਰ ਚੁੱਕੀ ਹਾਂ, ਤੇ ਜਿਹੜੇ ਕੀਸ਼ੂ ਦੇ ਕੱਪੜੇ ਤੇ ਕੀਸ਼ੂ ਦੇ ਕੱਬੜ 'ਚ ਪਜਾਤੇ, ਨਬੂ ਦੇ ਨਬੂ ਦੇ ਕੱਬੜ 'ਚ, ਉਹਦੇ ਪਾਪਾ ਦੇ ਉੱਥੇ। ਸਾਰੀ ਸੈਟਿੰਗ ਇਹਨਾਂ ਦੇ ਜਾਣ ਤੋਂ ਬਾਅਦ ਹੀ ਹੁੰਦੀ ਹੈ, ਕਿਉਂਕਿ ਬੱਚਿਆਂ ਕੋਲ ਇੰਨਾ ਟਾਈਮ ਹੁੰਦਾ ਨਹੀਂ ਸਵੇਰੇ ਸਵੇਰੇ ਸਕੂਲ ਜਾਂਦੇ ਟਾਈਮ ਵੀ। ਉਹ ਇਹ ਜੇ ਆਪਣੇ ਛੋਟੇ ਛੋਟੇ ਜਿਹੜੇ ਕੰਮ ਹੈ ਉਹ ਕਰ ਜਾਣ, ਫਿਰ ਵੀ ਚਲੋ ਜਿੰਨਾ ਹੁੰਦਾ ਬੱਚਿਆਂ ਤੇ ਕਰ ਲੈਂਦੇ ਆ, ਪਰ ਜ਼ਿਆਦਾਤਰ ਚਲੋ ਆਪ ਹੀ ਸਮੇਟਣਾ ਪੈਂਦਾ। ਇਹ ਟੀ-ਸ਼ਰਟਾਂ ਵਗੈਰਾ ਸਾਰੀਆਂ ਅਲੱਗ-ਅਲੱਗ ਕਰਕੇ ਰੱਖੀਆਂ ਦੀਆਂ, ਪਰ ਫਿਰ ਵੀ ਜਦ ਕੱਢਦੇ ਨਾ ਨਿਆਣੇ ਮਿਕਸ ਕਰ ਦਿੰਦੇ ਆ। ਤੇ ਜਿਹੜੇ ਜ਼ਿਆਦਾ ਧੁੱਪ 'ਚ ਖਰਾਬ ਹੋ ਜਾਂਦੇ, ਜਿੱਦਾਂ ਬੱਚਿਆਂ ਦੀਆਂ ਡਰੈਸਾਂ ਵਗੈਰਾ, ਉਹ ਮੈਂ ਅੰਦਰੇ ਫੋਲਤੀ ਦੀਆਂ। ਤੇ ਆਹ ਥੋੜ੍ਹੇ ਜਿਹੇ ਕੱਪੜੇ ਰਹਿ ਗਏ ਜਿਹੜੇ ਹਲੇ ਚੰਗੀ ਤਰ੍ਹਾਂ ਸੁੱਕੇ ਨਹੀਂ ਹੈਗੇ, ਵੀ ਸੁੱਕ ਜਾਣਗੇ ਫਿਰ ਇਹਨਾਂ ਨੂੰ ਬਾਅਦ 'ਚ ਚੱਕਦੀ ਹਾਂ। ਬਾਕੀ ਆਹ ਅੰਦਰ ਵਾਲੇ ਬਾਅਦ 'ਚ ਚੱਕ ਲੂੰਗੀ, ਚਲੋ ਇਹ ਹਲੇ ਹਵਾ ਲੱਗ ਜੂਗੀ ਇਹਨਾਂ ਨੂੰ। ਇੱਧਰ ਭਾਬੀ ਦੇ ਗਏ ਸੀਗੇ ਅੰਬੀਆਂ, ਤੇ ਇਹਦੇ 'ਚ ਹਲਦੀ ਤੇ ਨਮਕ ਪਾ ਕੇ ਮੈਂ ਰੱਖਤਾ, ਸਾਹਿਬ ਨੇ ਕੱਟਤੀਆਂ ਸੀਗੀਆਂ। ਅੱਜ ਇਹਨੂੰ ਹਿਲਾ ਕੇ ਇਹਦੇ 'ਚ ਮਸਾਲੇ ਤੇਲ ਐਡ ਕਰਨਾ ਹਲੇ, ਪਰ ਹਲਦੀ ਨਮਕ ਪਾ ਤਾ, ਤਾਂ ਮੇਰੇ ਕੋਲ ਪੂਰਾ ਮਸਾਲੇ ਰਲਾਉਣ ਦਾ ਟਾਈਮ ਨਹੀਂ ਸੀਗਾ। ਮੈਂ ਕਿਹਾ ਚਲੋ ਹਲਦੀ ਨਮਕ ਮਿਲਾ ਕੇ ਰੱਖ ਦਿੰਦੀ ਹਾਂ, ਬਾਕੀ ਮਸਾਲੇ ਬਾਅਦ 'ਚ ਪਾਉਂਗੀ ਤੇਲ 'ਚ। ਗਿਆ ਸੀਗਾ ਚੀਆ ਸੀਡਸ, ਉਹਨੂੰ ਕਿਹਾ ਤਾਂ ਮੈਂ ਭਿਓ ਦੀ, ਇੱਕ ਚਮਚ ਦੇ ਹੀ ਇੰਨੇ ਫੁੱਲ ਜਾਂਦੇ ਆ। ਇਹਨੂੰ ਵੀ ਬਾਅਦ 'ਚ ਲਊਂਗੀ ਡਾਈਟ 'ਚ, ਥੋੜ੍ਹੇ ਜਿਹੇ ਕੀਸ਼ੂ ਲੈ ਲੂਗਾ, ਥੋੜ੍ਹੇ ਜਿਹੇ ਮੈਂ ਲੈ ਲੂੰਗੀ। ਜੀ ਖਾ ਪੀ ਕੇ ਆਪਣਾ ਬੈੱਡ ਦੇ ਨੀਚੇ ਰੈਸਟ ਕਰ ਰਹੇ ਆ। ਗਰਮੀ ਮੰਨਦਾ ਹੁਣ ਜ਼ਿਆਦਾ, ਇਸ ਕਰਕੇ ਨਾ ਇਹ ਬੈੱਡਾਂ ਦੇ ਨੀਚੇ ਲੁਕ ਲੱਗ ਕੇ ਪੈਂਦਾ ਏ। ਤੇ ਸਮਾਨ ਪਿਆ, ਇਹਨੂੰ ਵੀ ਸਾਰੀ ਸੈਟਿੰਗ ਕਰਨੇ ਨੂੰ ਪਈ ਆ ਹਲੇ। ਪਹਿਲਾਂ ਇਹ ਕੋਨਾ ਪੇਂਟ ਹੋਊਗਾ, ਉਸ ਤੋਂ ਬਾਅਦ ਹੀ ਰੱਖੂੰਗੀ ਇਹਨੂੰ ਮੈਂ।
ਸਵੇਰ ਦੇ 9 ਵੱਜ ਚੁੱਕੇ ਆ ਜੀ ਤੇ ਹੁਣ ਬਸ ਕੰਮ ਕੰਪਲੀਟ ਕਰਕੇ ਹਟੀ ਆ। ਕੱਲ੍ਹ ਪੇਂਟ ਵਾਲੇ ਆਏ ਨਹੀਂ ਸੀਗੇ, ਹੁਣ ਆਏ ਆ। ਹੁਣ ਜਿਹੜਾ ਉਹਨਾਂ ਦਾ ਕੰਮ ਹੈ ਰਹਿੰਦਾ, ਉਹ ਕਰ ਰਹੇ ਆ ਬਾਹਰ। ਤੇ ਮੈਂ ਬਣਾਉਣੀ ਹੈ ਜੀ ਹਲੇ ਚਾਹ ਉਹਨਾਂ ਵਾਸਤੇ। ਚਾਹ ਬਣਾਉਂਦੀ ਆ, ਨਾਲੇ ਉਹਨਾਂ ਨੂੰ ਪਾਣੀ ਪੂਣੀ ਦਿੰਦੀ ਆ। ਹਲੇ ਹੁਣੇ ਆਏ ਹੀ ਆ ਉਹ, ਮੈਂ ਕਿਹਾ ਚਲੋ ਉਹ ਆਪਣਾ ਕੰਮ ਕਰ ਲੈਣਗੇ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ, ਕੰਮ ਚੱਲੇ ਰਿਹਾ, ਮਤਲਬ ਕਿ ਮੈਨੂੰ ਪੂਰਾ ਡੇਢ ਮਹੀਨਾ ਹੋ ਚੁੱਕਿਆ, ਚੈਨ ਦੀ ਸਾਹ ਤਾਂ ਮਿਲੀ ਓ ਨਹੀਂ। ਦਿਨ ਰਾਤ ਕੰਮ ਲੱਗਿਆ ਰਹਿੰਦਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬਿਜ਼ੀ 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 ਚੱਲਦਾ ਸਾਰਾ ਡੇ। ਪਤਾ ਹੀ ਨਹੀਂ ਲੱਗਦਾ ਕਦ ਦਿਨ ਚੜ੍ਹਦਾ, ਕਦ ਛਿਪਦਾ, ਇੰਨਾ ਜ਼ਿਆਦਾ ਕੰਮ ਹੁੰਦਾ ਏ। ਪੇਂਟ ਕਰਨ ਤੋਂ ਬਾਅਦ ਜਿਹੜਾ ਨੀਚੇ ਪੇਂਟ ਗਿਰ ਜਾਂਦਾ ਨਾ, ਉਹਨੂੰ ਪੱਤੀਆਂ ਨਾਲ ਸਾਫ਼ ਕਰ ਕਰਕੇ ਸੈਟਿੰਗ ਕਰਨੀ ਪਈ ਮੈਨੂੰ। ਤੇ ਹਲੇ ਵੀ ਜਿਹੜਾ ਹੁਣ ਚੱਲ ਰਿਹਾ ਹੈ, ਉਹਦੀ ਵੀ ਹਲੇ ਸਫਾਈ ਹੋਣੀ ਹੈ। ਵਿਹੜੇ ਹਲੇ ਸਾਫ਼ ਕਰਨੇ ਨੂੰ ਪਏ ਆ। ਜਦ ਇਹਦਾ ਕੰਮ ਕੰਪਲੀਟ ਹੋ ਜਾਊਗਾ, ਫੇਰ ਵਿਹੜੇ ਧੋਊਂਗੀ। ਤੇ ਮਸਾਂ ਬਹੁਤ ਔਖਾ ਸਾਹ ਆਉਣਾ ਹੈ ਜੀ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.